ਕਿੱਡੀ ਐ ਮਜ਼ੇ ਨਾਲ ਲੰਮੀ ਪਈ ਆ ਹੁਣ, ਕਿਉਂਕਿ ਪਤਾ ਜੂ ਆ ਵੀ ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ ਆ। ਉਦੋਂ ਦੀ ਇੰਨੀ ਕਿਤੇ ਟੈਨਸ਼ਨ ਲੱਗੀ ਸੀ ਨਾ ਵੀ ਕੁੜੀ ਆਈ ਨਹੀਂ ਆ, ਕੁੜੀ ਨੂੰ ਕਿੰਨੇ ਦਿਨ ਹੋ ਗਏ ਆਈ ਨੂੰ, ਤੁਸੀਂ ਵੀ ਨਹੀਂ ਗਏ ਉਹਦੇ ਕੋਲ। ਹੁਣ ਪਤਾ ਵਾ ਵੀ ਇੱਕ ਵਾਰ ਹੁਣ ਹੋ ਗਈ ਆਣ ਕੇ ਤੇ ਹੁਣ ਐ ਮਜ਼ੇ ਨਾਲ।
ਬੈਠਾ ਸੀ ਮਾਤਾ ਲਾਗੇ।
ਅੱਛਾ।
ਤੇ ਉਹਦੀ ਸ਼ੂਗਰ ਬੜੀ ਵਧੀ ਹੈ। ਤੂੰ ਏਦਾਂ ਕਰ ਵੀ ਉਹ ਖਿਚੜੀ ਡਈ ਆ ਮੰਗਣ, ਤੂੰ ਬਣਾ ਦੇ ਤੇ ਮੈਂ ਨਾ ਉਹ ਲਿਆਦਾ ਉਹਨੂੰ ਦਵਾਈ, ਦਵਾਈ ਵੀ ਉਹਦੀ ਮੁੱਕੀ ਹੈ।
ਸ਼ੂਗਰ ਵਧੀ ਆ? ਨਾ ਹਾਲੇ ਤੇ ਸਵੇਰੇ ਰੋਟੀ ਖਾਧੀ ਆ ਤੇ ਉਦੋਂ
ਤੇ ਤੂੜੀ ਉਹਨੇ ਖਾਧੀ ਨਹੀਂ। ਚੱਲ ਇੰਨਾ ਚੰਗਾ ਵਾ ਵੀ ਬਾਹਰ ਘਾਹ ਘੂ ਹੈਗਾ ਵਾ, ਉਹ ਖਾ ਲੈਂਦੀ ਵਿਚਾਰੀ, ਮੂੰਹ ਮਾਰ ਲੈਂਦੀ ਆ। ਮੈਂ ਥਾਂ ਹੋ ਜਾਣਾ ਸੀ, ਆਵਾਜ਼ਾਂ ਮਾਰਨ ਦੇ, ਪਤਾ ਨਹੀਂ ਇਹਨਾਂ ਨੇ ਕੀ ਕਹਿਣਾ। ਬਾਅਦ ਚ ਹੀ ਹੁੰਦੀ ਗੱਲ ਸੁਣੀ ਲਵਾਂ।
ਮੈਨੂੰ ਵੀ ਪਤਾ ਲੱਗਾ ਸੀ, ਪਾਪਾ ਹੀ ਦੱਸਣ ਦੇ ਮੇਰੇ ਖਿਆਲ ਨਾਲ।
ਆਹ ਤੇ ਕਹਿਣ ਡੇ ਵੀ ਟਰਾਲੀ ਨਵੀਂ ਆ। ਉਹ ਕਹਿਣ ਆਹ ਤਾਂ ਆਂਦੇ ਸੀ ਵੱਡੀ ਬਣਾਉਣੀ ਆ।
ਆਹੋ, ਹੈ ਤਾਂ ਨਵੀਂ ਵੈਸੇ। ਹਾਂ।
ਤੇ ਮੈਂ ਕਿਹਾ ਚੱਲ ਜੇ ਰੇਟ ਚੰਗੇ ਤੇ ਮਿਲ ਜੂਗੀ, ਤੇ ਇਹਨੇ ਵੀ ਤਾਂ ਓਦਾਂ ਨਵੀਂ ਬਣਾਉਣੀ ਆ, ਇਹਨੇ ਕਿਹੜਾ ਗੰਨਾ ਲਾਇਆ ਵੀ ਗੰਨਾ ਤੇਰੇ ਪਾਪਾ ਨੇ ਵੀ ਤੇ ਕਿਹਾ ਵਾ।
ਨਹੀਂ, ਤੁਹਾਨੂੰ ਮਾਮੂ ਨੇ ਕਿਹਾ ਵੀ ਟਰਾਲੀ ਲੈਣੀ ਆ? ਅੱਛਾ।